ਸਰਕਾਰਾਂ ਨੇ ਕੀਤੇ ਸੀ ਵਾਅਦੇ ਕਿ ਤੁਹਾਨੂੰ ਕੱਚਿਆਂ ਮੁਲਾਜ਼ਮਾਂ ਨੂੰ ਸਾਡੀ ਸਰਕਾਰ ਪੱਕਿਆਂ ਕਰੂਗੀ। ਇਸ ਵਾਅਦੇ ਕਰਕੇ ਇਹ ਸਰਕਾਰ ਸੱਤਾ ਦੇ ਵਿੱਚ ਆਈ ਆ।
ਸਾਲ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਦਾ ਨਾਰਾ ਲੈ ਕੇ ਸੱਤਾ ਦੇ ਵਿੱਚ ਆਈ aam aadmi party ਸਰਕਾਰ, ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ ਸੀ, ਉਹਨਾਂ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਸੀ ਕਿ ਜਦੋਂ ਜੇ ਸਾਡੀ ਸਰਕਾਰ ਬਣਦੀ ਹੈ ਤੇ ਕੋਈ ਵੀ ਕਿਸੇ ਬੰਦੇ ਨੂੰ, ਕਿਸੇ ਮਹਿਕਮੇ ਨੂੰ, ਕਿਸੇ ਯੂਨੀਅਨ ਨੂੰ ਧਰਨਾ ਨਹੀਂ ਲਾਣਾ ਪਊ, ਸੜਕਾਂ ਤੇ ਨਹੀਂ ਉਤਰਨਾ ਪਊਗਾ ਔਰ ਸਾਰੇ ਕੰਮ ਜਿਹੜੇ ਆ ਜਨਤਾ ਦੇ ਪਹਿਲ ਦੇ ਆਧਾਰ ਤੇ ਹੋਣਗੇ ਔਰ ਸਰਕਾਰੀ ਜਿਹੜੇ ਮੁਲਾਜ਼ਮ ਹੈ, ਜਿਹੜੇ ਲਗਾਤਾਰ ਕਈ ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਆ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਹੁਣ ਜੇ ਗੱਲ ਕਰੀਏ ਜ਼ਮੀਨੀ ਹਕੀਕਤ ਦੀ ਤੇ ਹਾਲਾਤ ਇਹ ਨੇ ਕਿ ਤਿੰਨ ਸਾਢੇ ਤਿੰਨ ਸਾਲ ਬਾਅਦ ਸਰਕਾਰ ਦੇ ਜਿਹੜੇ ਬਣਨ ਤੋਂ ਬਾਅਦ ਅੱਜ ਕੋਈ ਐਸਾ ਮਹਿਕਮਾ ਨਹੀਂ ਹੈ ਪੰਜਾਬ ਸਰਕਾਰ ਦਾ, ਕੋਈ ਐਸਾ ਅਦਾਰਾ ਨਹੀਂ ਹੈ ਜਿਹੜੇ ਮੁਲਾਜ਼ਮ ਜਾਂ ਜਿਹੜੇ ਨੁਮਾਇੰਦੇ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਨਹੀਂ ਉਤਰ ਰਹੇ। ਰੋਜ਼ਾਨਾ ਕਿ ਪੂਰੇ ਪੰਜਾਬ ਦੇ ਅਲੱਗ-ਅਲੱਗ ਥਾਵਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮਹਿਕਮੇ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਸੜਕਾਂ ਦੇ ਉੱਤੇ ਧਰਨੇ ਲਗਾਏ ਜਾਂਦੇ ਨੇ, ਪਰ ਹੱਲ ਕਿਸੇ ਦਾ ਵੀ ਹਾਲ ਦੀ ਘੜੀ ਤੱਕ ਹੁੰਦਾ ਨਜ਼ਰ ਨਹੀਂ ਆ ਰਿਹਾ। ਹੁਣ ਅੱਜ ਲੁਧਿਆਣੇ ਦੇ ਵਿੱਚ ਜਿਹੜੇ ਬਿਜਲੀ ਬੋਰਡ ਦੇ ਪਾਵਰਕਾਮ ਦੇ ਕੱਚੇ ਕਾਮੇ ਆ, ਉਹਨਾਂ ਦੇ ਵੱਲੋਂ ਬਕਾਇਦਾ ਅੱਜ ਰੋਸ ਮਾਰਚ ਕੱਢ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸ ਦਈਏ ਕਿ ਜਿਹੜੇ ਜਿਹੜੀ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਕੰਟਰੈਕਟ ਤੇ ਕੰਮ ਕਰ ਰਹੇ ਆ, ਜਿਨ੍ਹਾਂ ਦੀ ਯੂਨੀਅਨ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਹੈ, ਉਹਨਾਂ ਦੇ ਵੱਲੋਂ ਬੀਤੀ ਅਠਾਈ ਤਰੀਕ ਨੂੰ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮੈਮੋਰੈਂਡਮ ਵੀ ਦਿੱਤਾ ਸੀ। ਪਰ ਉਸ ਤੋਂ ਬਾਅਦ ਉਹਨਾਂ ਨੂੰ ਬਕਾਇਦਾ ਜਿਹੜਾ ਆ ਉਸ ਟਾਈਮ ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦਵਾਇਆ ਗਿਆ ਸੀ ਕਿ ਉਹਨਾਂ ਦੀ ਮੰਤਰੀ ਨਾਲ ਤੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਾਈ ਜਾਏਗੀ, ਪਰ ਜਿਸ ਦਿਨ ਮੀਟਿੰਗ ਦਾ ਸਮਾਂ ਆਇਆ ਤੇ ਉਹ ਮੀਟਿੰਗ ਰੱਦ ਕਰ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਜਿਹੜੇ ਕੱਚੇ ਕਾਮੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਧਰਨਾ ਲਗਾ ਕੇ ਬੈਠੇ ਨੇ। ਅਸੀਂ ਇਸ ਟਾਈਮ ਮੌਜੂਦ ਹਾਂ ਲੁਧਿਆਣੇ ਦੇ ਆਰਤੀ ਚੌਂਕ ਇਲਾਕੇ ਦੇ ਵਿੱਚ, ਜਿੱਥੇ ਕਿ ਸਾਡੇ ਪਿੱਛੇ ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ ਕਿ ਜਿਹੜੇ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਜਿਹੜੇ ਮੈਂਬਰ ਨੇ, ਜਿਹੜੇ ਉਹਨਾਂ ਦੇ ਅਹੁਦੇਦਾਰ ਨੇ, ਉਹ ਇਸ ਟਾਈਮ ਸੜਕ ਦੇ ਉੱਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਔਰ ਇਹਨਾਂ ਦੇ ਵੱਲੋਂ ਬਕਾਇਦਾ ਜਿਹੜਾ ਲੁਧਿਆਣੇ ਦੇ ਵੇਰਕਾ ਕੱਟ ਤੋਂ ਲੈ ਕੇ ਆਰਤੀ ਚੌਂਕ ਤੱਕ ਇੱਕ ਰੋਸ ਮਾਰਚ ਵੀ ਕੱਢਿਆ ਗਿਆ, ਕਿਉਂਕਿ ਇਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੂੰ ਲਗਾਤਾਰ ਜਿਹੜਾ ਆ ਬਾਰ-ਬਾਰ ਸਿਰਫ ਝੂਠੇ ਵਾਅਦੇ ਕੀਤੇ ਜਾ ਰਹੇ ਨੇ ਔਰ ਇਹਨਾਂ ਦੀ ਕੋਈ ਵੀ ਜਿਹੜੀ ਆ ਮੰਗ ਮੰਨੀ ਜਾਣ ਦੀ ਤਾਂ ਗੱਲ ਦੂਰ ਹੈ, ਪਰ ਉਹਨਾਂ ਨੂੰ ਟਾਈਮ ਦੇ ਕੇ ਮੀਟਿੰਗ ਤੱਕ ਨਹੀਂ ਇਹਨਾਂ ਨਾਲ ਕੀਤੀ ਜਾਂਦੀ। ਸੋ ਅੱਜ ਇਹਨਾਂ ਦੇ ਵੱਲੋਂ ਬਕਾਇਦਾ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਬਿਜਲੀ ਬੋਰਡ ਮੰਤਰੀ ਨੇ sanjeevarora, ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਜਾਏਗਾ ਔਰ ਵੇਰਕਾ ਕੱਟ ਤੋਂ ਲੈ ਕੇ ਜਦੋਂ ਇਹਨਾਂ ਦੇ ਵੱਲੋਂ ਰੋਸ ਮਾਰਚ ਕੱਢ ਕੇ ਇਹ ਆਰਤੀ ਚੌਂਕ ਤੱਕ ਪਹੁੰਚੇ ਤੇ ਮੰਤਰੀ sanjeevarora ਦੀ ਕੋਠੀ ਦੇ ਵੱਲ ਜਾਣ ਵਾਲੀ ਸੜਕ ਤੇ ਪੁਲਿਸ ਦੇ ਵੱਲੋਂ ਬਕਾਇਦਾ ਬੈਰੀਕੇਡਿੰਗ ਕਰਕੇ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ।
ਪਿਛਲੇ ਦਿਨ ਅਠਾਈ ਅਕਤੂਬਰ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਕਰਕੇ ਗਏ ਸੀ ਮੰਤਰੀ ਦੇ ਕੋਠੀ ਦੇ ਅੱਗੇ।
ਜਿਹਦੇ ਵਿੱਚ ਦੇਰ ਰਾਤ ਤੱਕ, ਰਾਤ ਦੇ ਅੱਠ ਵਜੇ ਤੱਕ ਉਹ ਧਰਨਾ ਪ੍ਰਦਰਸ਼ਨ ਚੱਲਿਆ, ਜਿਹਦੇ ਵਿੱਚ ਇੱਥੋਂ ਦੇ ਪ੍ਰਸ਼ਾਸਨ ਨੇ ਤੇ ਮੰਤਰੀ ਨੇ ਟੈਲੀਫੋਨ ਰਾਹੀਂ ਗੱਲਬਾਤ ਕਰਕੇ ਕਿਹਾ ਵੀ ਅਸੀਂ ਛੇ ਤਰੀਕ ਨੂੰ ਜਿਹੜੀ ਮੀਟਿੰਗ ਕਰਾਂਗੇ ਤੇ ਮੀਟਿੰਗ ਕਰਕੇ ਮਸਲੇ ਹੱਲ ਕਰਾਂਗੇ। ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਪਰ ਜਿਹੜਾ ਮਸਲੇ ਦਾ ਹੱਲ ਹੈ ਉਹ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਮੰਗ ਕੀਤੀ ਜਾ ਰਹੀ ਹੈ ਵੀ ਨਿੱਜੀਕਰਨ ਦੀ ਨੀਤੀ ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ। ਸਰਕਾਰੀ ਅਦਾਰਿਆਂ ਦੇ ਵਿੱਚ ਕੋਈ ਵੀ ਅਦਾਰਾ ਚਾਹੇ ਉਹਦੇ ਵਿੱਚ ਕੋਆਪਰੇਟ ਘਰਾਣੇ ਪੈਰ ਪਸਾਰ ਰਹੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਕੰਮ ਕਰਦੇ ਹੈਗੇ ਆ ਉਹਨਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਘੱਟੋ ਘੱਟ ਗੁਜ਼ਾਰੇ ਯੋਗ ਜਿਹੜੀ ਤਨਖਾਹ ਏ ਉਹ ਲਾਗੂ ਕੀਤੀ ਜਾਵੇ, ਕਿਉਂਕਿ ਇਹ ਬਹੁਤ ਸਾਰੀ ਨਿਗੂਣੀਆਂ ਘੱਟ ਤਨਖਾਹ ਤੇ ਜਿਹੜੇ ਬੰਦੇ ਕੰਮ ਕਰਦੇ ਆ। ਬਹੁਤ ਲੰਮੇ ਸਮੇਂ ਤੋਂ ਅਸੀਂ ਆਪਣੀ ਇਹ ਮੰਗ ਮੰਗ ਮੰਨ ਰਹੇ ਮੰਗ ਕਰ ਰਹੇ ਆ, ਪਰ ਸਰਕਾਰ ਆ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ ਨੀਤੀ ਜਿਹੜੀ ਅਪਣਾ ਰਹੀ ਆ। ਬੀਓਡੀ ਦੇ ਵਿੱਚ ਵੀ ਏਜੰਡਾ ਪਾਸ ਕਰਤਾ, ਪਰ ਲਗਾਤਾਰ ਇੱਥੋਂ ਦਾ ਮੰਤਰੀ, ਇੱਥੋਂ ਦੀ ਬੋਰਡ ਦੀ ਮੈਨੇਜਮੈਂਟ ਉਹ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ। ਉਹਨੂੰ ਕਿਸੇ ਵੀ ਹਾਲ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ? ਕੋਈ ਫੈਸਲਾ ਹੋਇਆ ਮੀਟਿੰਗ ਦੇ ਵਿੱਚ?
ਕੋਈ ਗੱਲਬਾਤ ਨਹੀਂ ਜੀ ਹੋਈ। ਪਿਛਲੀਆਂ ਮੀਟਿੰਗਾਂ ਬਥੇਰੀਆਂ ਹੋਈਆਂ, ਮੁੱਖ ਮੰਤਰੀ ਨਾਲ ਵੀ ਇੱਕ ਦੋ ਵਾਰ ਮੀਟਿੰਗ ਹੋਈ ਆ। ਇਹ ਗੱਲ ਜ਼ਰੂਰ ਕਹੀ ਗਈ ਵੀ ਅਸੀਂ ਤੁਹਾਡਾ ਮਸਲੇ ਦਾ ਹੱਲ ਕਰਾਂਗੇ, ਪਰ ਲਗਾਤਾਰ ਜਿਹੜੀ ਆ ਉਹ ਮਤਲਬ ਟਾਲ ਮਟੋਲ ਦੀ ਨੀਤੀ ਉਹ ਅਪਣਾਈ ਜਾ ਰਹੀ ਆ।
ਹੁਣ ਪੁਲਿਸ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਤੁਹਾਡੀ ਇੱਥੇ?
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਸੀ ਕਿ ਵੀ ਅੱਗੇ ਜਾਵਾਂਗੇ, ਇਹ ਸਾਡੀ ਡਿਸਕਸ ਚੱਲਦੀ ਹੈ ਵੀ ਅਸੀਂ ਪ੍ਰਦਰਸ਼ਨ ਕਿੱਥੇ ਕਰਨਾ ਹੈਗਾ, ਉਹ ਅਸੀਂ ਕਰਾਂਗੇ। ਅਸੀਂ ਲਗਾਤਾਰ ਧਰਨਾ ਦੇਣਾ, ਲਗਾਤਾਰ ਰੋਸ ਪ੍ਰਦਰਸ਼ਨ ਕਰਨਾ, ਜਦੋਂ ਤੱਕ ਮੰਤਰੀ ਸਾਹਿਬ ਬੈਠ ਕੇ ਮਸਲਾ ਹੱਲ ਨਹੀਂ ਕਰਦੇ ਉਦੋਂ ਤੱਕ ਇਹ ਘੋਲ ਆ ਜਿਹੜਾ ਜਾਰੀ ਰੱਖਿਆ ਜਾਣਾ ਹੈਗਾ।
ਪ੍ਰਬੰਧ, ਸੁਰੱਖਿਆ ਪ੍ਰਬੰਧ ਪੂਰੇ ਨੇ ਜੀ, ਤੇ ਜਿਵੇਂ ਤੁਸੀਂ ਦੇਖ ਰਹੇ ਹੈਗੇ ਹੋ ਵੀ ਸਾਰੇ ਧਰਨਾਕਾਰੀ ਜਿਹੜੇ ਹੈਗੇ ਉਹ ਬੈਠੇ ਨੇ, ਤੇ ਹੁਣ ਤੱਕ ਜਿਹੜਾ protest ਉਹ ਪੀਸਫੁਲ ਹੋ ਰਿਹਾ ਐਂਡ ਅਸੀਂ ਡਾਇਵਰਜਨਸ ਪਲਾਨ ਕੀਤੀਆਂ ਹੋਈਆਂ, ਤੇ ਜਿਹੜਾ ਮੇਨ ਰਾਹ ਜਾਂਦਾ ਜਿਹੜਾ ਮੰਤਰੀ ਸਾਹਿਬ ਦੀ ਕੋਠੀ ਨੂੰ, ਉੱਤੇ ਬੈਰੀਕੇਡਿੰਗ ਪ੍ਰੋਪਰ ਫੋਰਸ ਡਿਪਲੋਇਡ ਆ।
ਗੱਲਬਾਤ ਹੋਈ ਕੋਈ? ਤੁਸੀਂ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਸੀਗੇ, ਕੋਈ ਗੱਲਬਾਤ ਹੋਈ ਇਹਨਾਂ ਨਾਲ, ਆਗੂਆਂ ਨਾਲ ਜੀ?
ਹਾਂਜੀ, ਅਸੀਂ ਅਸੀਂ ਟਾਕਸ 'ਚ ਹੈਗੇ ਹਾਂ ਜੀ, ਗੱਲਬਾਤ ਚੱਲਦੀ ਪਈ ਹੈ ਸਾਡੀ, ਤੇ ਹਜੇ ਉਹਨਾਂ ਨੇ ਥੋੜਾ ਟਾਈਮ ਮੰਗਿਆ ਸਾਡੇ ਤੋਂ, ਥੋੜੇ ਟਾਈਮ ਬਾਅਦ ਦੁਬਾਰਾ ਸਾਡੇ ਨਾਲ ਗੱਲ ਕਰਨਗੇ।
ਇਹ ਜਿਹੜੇ ਪਾਵਰਕਾਮ ਦੇ ਜਿਹੜੇ ਕੱਚੇ ਕਾਮੇ ਸੀ, ਇੱਕ ਉਸੇ ਥਾਂ ਦੇ ਉੱਤੇ ਸੜਕ ਤੇ ਧਰਨਾ ਲਾ ਕੇ ਬੈਠ ਗਏ ਨੇ। ਹੁਣ ਇਹਨਾਂ ਦੇ ਵੱਲੋਂ ਜਿਹੜੇ ਪੁਲਿਸ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਉਹ ਬਕਾਇਦਾ ਇਸ ਯੂਨੀਅਨ ਦੇ ਮੋਹਤਬਰ ਜਿਹੜੇ ਆਗੂ ਨੇ ਉਹਨਾਂ ਨਾਲ ਮੀਟਿੰਗ ਜ਼ਰੂਰ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਯੂਨੀਅਨ ਦੇ ਮੁਲਾਜ਼ਮ ਜਾਂ ਅਹੁਦੇਦਾਰ ਨੇ, ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹ ਸਿੱਧੇ ਤੌਰ ਦੇ ਉੱਤੇ ਇੱਥੇ ਪੱਕਾ ਮੋਰਚਾ ਲਗਾ ਸਕਦੇ ਨੇ। ਪਰ ਫਿਲਹਾਲ ਦੀ ਘੜੀ ਪੁਲਿਸ ਤੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਆ, ਉਹ ਇਹਨਾਂ ਨੂੰ ਮਨਾਉਣ ਦੀ ਕਵਾਇਦ 'ਚ ਲੱਗੇ ਹੋਏ ਨੇ ਫਿਲਹਾਲ, ਜਿਸ ਦੇ ਕਰਕੇ ਸੜਕ ਤੇ ਲੋਕਾਂ ਨੇ ਜਿਹੜੇ ਪਾਵਰਕਾਮ ਦੇ ਜਿਹੜੇ ਕੱਚੇ ਕਾਮੇ ਨੇ, ਇਹਨਾਂ ਨੇ ਸੜਕ ਦੇ ਉੱਤੇ ਔਰ ਜਿਹੜੇ ਫੁੱਟਪਾਥ ਬਣੇ ਆ ਉੱਥੇ ਵੀ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹੁਣ ਇਸ ਮੀਟਿੰਗ ਦੇ ਵਿੱਚ ਕੀ ਗੱਲ ਨਿਕਲਦੀ ਹੈ, ਅੱਗੇ ਕੀ ਹੁੰਦਾ, ਇਹ ਜਦੋਂ ਇਹਨਾਂ ਦੀ ਹੁਣ ਮੀਟਿੰਗ ਖਤਮ ਹੋਏਗੀ ਉਸ ਤੋਂ ਬਾਅਦ ਹੀ ਇਸ ਜਿਹੜੀ ਅਗਲੀ ਰਣਨੀਤੀ ਇਹਨਾਂ ਦੀ ਸਾਹਮਣੇ ਆ ਪਾਏਗੀ।